Punjab ਦੀ ਸਿਆਸਤ ਦੇ ਨਾਲ, ਕਿਉਂਕਿ ਇਸ ਨੇ ਪੰਜਾਬ ਦੀ ਸਿਆਸਤ ਨੂੰ ਗਰਮਾ ਕੇ ਰੱਖ ਦਿੱਤਾ ਹੈ। Power Transfer ਤੇ ਸਿਆਸੀ ਸੰਗਰਾਮ ਮਚਿਆ ਹੋਇਆ ਹੈ। ਪੰਜਾਬ ਹਾਊਸਿੰਗ ਅਤੇ ਪਲਾਨਿੰਗ ਅਥਾਰਟੀ ਦੇ ਚੇਅਰਮੈਨ ਦੀ ਪਾਵਰ CM ਦੀ ਥਾਂ ਹੁਣ ਚੀਫ ਸੈਕਟਰੀ ਨੂੰ ਦੇਣ ਤੇ ਇਹ ਪੂਰਾ ਵਿਵਾਦ ਮਚਿਆ ਹੋਇਆ ਹੈ। ਚੇਅਰਮੈਨ ਦੀ ਪਾਵਰ ਚੀਫ ਸੈਕਟਰੀ ਨੂੰ ਦੇਣ ਤੇ ਵਿਰੋਧੀਆਂ ਨੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਨੇ। Akali Dal ਤੇ ਬੀਜੇਪੀ ਨੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਨੇ। ਸ਼੍ਰੋਮਣੀ Akali Dal ਦਾ ਕਹਿਣਾ ਹੈ ਕਿ ਹੁਣ ਪੰਜਾਬ ਸਿੱਧੇ ਤੌਰ ਤੇ ਗੈਰ ਪੰਜਾਬੀਆਂ ਦੁਆਰਾ ਚਲਾਇਆ ਜਾ ਰਿਹਾ ਹੈ। ਇਹ ਕੇਜਰੀਵਾਲ ਦੇ ਵੱਲੋਂ ਪੰਜਾਬ ਦੇ ਖਜ਼ਾਨੇ ਨੂੰ ਲੁੱਟਣ ਦੀ ਚਾਲ ਹੈ। ਸੰਵਿਧਾਨਕ ਨਿਯਮਾਂ ਦੇ ਖਿਲਾਫ ਕੰਮ ਕਰਨ ਦੇ ਲਈ ਕੈਬਨਿਟ ਤੇ ਦਬਾਅ ਕੌਣ ਪਾ ਰਿਹਾ ਹੈ? ਤੇ ਹੁਣ ਦਿੱਲੀ ਵਾਲੇ ਜ਼ਮੀਨ ਤੇ ਹਾਊਸਿੰਗ ਦੇ ਫੈਸਲੇ ਕਰਨਗੇ। ਰਵਨੀਤ ਬਿੱਟੂ, ਮਿਨਿਸਟਰ ਆਫ ਸਟੇਟ, ਯਾਨੀ ਕਿ ਬੀਜੇਪੀ ਤੇ ਸ਼੍ਰੋਮਣੀ Akali Dal ਲਗਾਤਾਰ ਹਮਲਾਵਰ ਨੇ। ਫਾਈਲ ਤੇ ਦਸਤਖਤ ਨਾ ਹੋਣ ਤੇ ਇਹ ਜੋ ਪਾਵਰ ਹੈ, ਇਹ ਬਦਲੀ ਗਈ ਹੈ। ਕੁਝ ਦਿਨ ਪਹਿਲਾਂ CM ਨੇ ਐਰੋਟ੍ਰੋਪੋਲਿਸ ਫਾਈਲ ਤੇ ਦਸਤਖਤ ਨਹੀਂ ਕੀਤੇ ਸੀ। ਇਸੇ ਕਾਰਨ CM ਤੋਂ ਪਾਵਰ ਖੋਹ ਕੇ ਚੀਫ ਸੈਕਟਰੀ ਨੂੰ ਦੇ ਦਿੱਤੀ ਗਈ ਹੈ। CM ਦੀ ਸਲਾਹ ਤੋਂ ਬਿਨਾਂ ਹੁਣ ਫੈਸਲੇ ਲਏ ਜਾਣਗੇ। ਦੱਸ ਦਈਏ ਕਿ ਕੈਬਨਿਟ ਦੀ ਮੀਟਿੰਗ 'ਚ ਫੈਸਲਾ ਲਿਆ ਗਿਆ ਹੈ ਕਿ ਹਾਊਸਿੰਗ ਅਤੇ ਪਲਾਨਿੰਗ ਦੇ ਚੇਅਰਮੈਨ ਦੀ ਪਾਵਰ CM ਦੀ ਥਾਂ ਹੁਣ ਚੀਫ ਸੈਕਟਰੀ ਕੋਲ ਦੇ ਦਿੱਤੀ ਗਈ ਹੈ। ਤੇ ਮੇਰੇ ਨਾਲ ਮੇਰੇ ਸਹਿਯੋਗੀ ਨੀਲ, ਮਾਫ ਕਰਨਾ, ਆਮ ਆਦਮੀ ਪਾਰਟੀ ਦੇ ਆਗੂ ਨੀਲ ਗਰਗ ਜੁੜੇ ਹੋਏ ਨੇ। ਸਰ, ਬਹੁਤ ਬਹੁਤ ਸਵਾਗਤ ਤੁਹਾਡਾ news18 punjab ਤੇ। ਆ ਟ੍ਰਾਂਸਫਰ ਆਫ ਪਾਵਰ ਹੋਇਆ ਹੈ, ਜਿਸ ਦੇ ਕਰਕੇ ਵਿਰੋਧੀ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਰਹੇ ਨੇ ਕਿ ਹੁਣ ਜੋ ਵੱਡੇ ਫੈਸਲੇ ਨੇ, ਉਹ CM ਦੀ ਸਹਿਮਤੀ ਤੋਂ ਬਿਨਾਂ ਹੀ ਲਏ ਜਾਣਗੇ।
ਸ਼ੁਕਰੀਆ ਮੈਡਮ। ਨਹੀਂ ਮੈਡਮ, ਦੇਖੋ, ਜਿਹੜੇ ਹੈਗੇ ਆਫੀਸਰ ਹਮੇਸ਼ਾ ਹੀ ਪੰਜਾਬ ਸਰਕਾਰ ਦੇ ਮਾਤਹਿਤ ਕੰਮ ਕਰਦੇ ਹੁੰਦੇ ਆ ਔਰ ਚੀਫ ਮਿਨਿਸਟਰ ਦੇ ਹੁਕਮਾਂ ਦੇ ਮਾਤਹਿਤ ਹੀ ਕੰਮ ਕਰਦੇ ਹੁੰਦੇ ਆ।
ਹੂੰ
ਹੁਣ ਜਿਹੜਾ ਇਹ ਵਿਕਾਸ ਅਥਾਰਟੀਆਂ ਦੇ ਵਿੱਚ ਇੱਕ ਅਫਸਰ ਨੂੰ ਚੇਅਰਮੈਨ ਲਗਾਇਆ, ਪਹਿਲੀ ਗੱਲ ਤਾਂ ਚੇਅਰਮੈਨ ਪੰਜਾਬ ਦਾ ਹੀ ਹੈਗਾ ਔਰ ਜਿਸ ਨੂੰ ਅਫਸਰ ਨੂੰ ਲਗਾਇਆ ਗਿਆ ਹੈਗਾ, ਨੈਚੁਰਲੀ ਇਹਦਾ ਇੱਕੋ ਇੱਕ ਕਾਰਨ ਹੈਗਾ ਕਿ ਵਿਕਾਸ ਨੂੰ ਹੋਰ ਗਤੀ ਦੇ ਨਾਲ ਅੱਗੇ ਲੈ ਕੇ ਜਾਣਾ।
ਹੂੰ
ਔਰ ਜਿਹੜੇ ਵਿਰੋਧੀ ਨੇ, ਠੀਕ ਹੈ ਨਾ, ਇਹਨਾਂ ਕੋਲੇ ਗੱਲ ਕਰਨ ਨੂੰ ਕੁਝ ਵੀ ਨਹੀਂ ਹੈਗੀ ਹੈ। ਮੈਂ ਪੜ੍ਹ ਰਿਹਾ ਸੀ, ਸੁਖਬੀਰ ਬਾਦਲ ਜੀ ਦਾ ਟਵੀਟ ਵੀ ਪੜ੍ਹਿਆ ਮੈਂ, ਬਿੱਟੂ ਜੀ ਦਾ ਟਵੀਟ ਵੀ ਪੜ੍ਹਿਆ ਮੈਂ, ਦਲਜੀਤ ਚੀਮੇ ਜੀ ਦੀ ਵੀ ਸਟੇਟਮੈਂਟ ਦੇਖੀ ਆ।
ਹੂੰ
ਇੱਕ ਲੋਕਾਂ ਨੂੰ ਇਹ ਗੁੰਮਰਾਹ ਕਰਨ ਦੀ ਜਿਹੜੀ ਇਹ ਕੋਸ਼ਿਸ਼ ਕਰ ਰਹੇ ਹੈਗੇ ਆ, ਜਦ ਕਿ ਹਰ ਇੱਕ ਬੰਦਾ ਜਾਣਦਾ ਕਿ ਉਹ ਲੋਕ ਸਰਕਾਰਾਂ ਦੇ ਵਿੱਚ ਰਹੇ ਨੇ। ਜਿਹੜਾ ਚੇਅਰਮੈਨ ਹੁੰਦਾ, ਚਾਹੇ ਉਹ ਆਫੀਸਰ ਹੈਗਾ, ਉਹਨੇ ਕੰਮ ਜਿਹੜਾ ਹੈਗਾ ਉਹ ਮੁੱਖ ਮੰਤਰੀ ਦੀ ਇੱਛਾ ਦੇ ਅਨੁਸਾਰ ਔਰ ਪੰਜਾਬ ਸਰਕਾਰ ਦੀ ਇੱਛਾ ਦੇ ਅਨੁਸਾਰ ਹੀ ਕਰਨਾ ਹੁੰਦਾ ਆ।
ਹੂੰ ਨਹੀਂ, ਇਹੋ ਜਿਹਾ ਫੈਸਲਾ ਲੈਣ ਦੀ ਲੋੜ ਕਿਉਂ ਪੈ ਗਈ ਨੀਲ ਗਰਗ ਸਾਹਿਬ? ਕਿਉਂਕਿ ਵਿਰੋਧੀ ਲਗਾਤਾਰ ਸਵਾਲ ਚੁੱਕ ਰਹੇ ਨੇ ਕਿ ਇੱਕ ਫਾਈਲ ਤੇ ਸਾਈਨ ਨਹੀਂ ਕੀਤੇ ਗਏ ਸੀ CM ਦੇ ਵੱਲੋਂ, ਤਾਂ ਅੱਜ ਉਹ ਟ੍ਰਾਂਸਫਰ ਪਾਵਰ ਕਰ ਦਿੱਤੀ ਗਈ।
ਨਹੀਂ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਵਿਕਾਸ ਨੂੰ ਗਤੀ ਦੇਣ ਵਾਸਤੇ ਉਹਦੀ ਇੱਕ ਗੈਰ ਰਾਜਨੀਤਿਕ ਨਿਗਰਾਨੀ ਜਿਹੜੀ ਸੰਸਥਾ ਹੈਗੀ ਹੈ, ਉਸ ਨੂੰ ਪਾਵਰਫੁਲ ਕਰਦੇ ਹੋਏ ਤਾਂ ਕਿ ਜਿਹੜੀਆਂ ਇਹ ਸੰਸਥਾਵਾਂ ਨੇ ਹੋਰ ਗਤੀ ਦੇ ਨਾਲ ਕੰਮ ਕਰ ਸਕਣ, ਇਸ ਕਰਕੇ ਜਿਹੜਾ ਹੈਗਾ ਅਫਸਰ ਨੂੰ ਚੇਅਰਮੈਨ ਜਿਹੜਾ ਉਹ ਲਾਇਆ ਗਿਆ ਹੈਗਾ।
ਹੂੰ ਹੂੰ
ਵਿਰੋਧੀ, ਮੈਂ ਜਿੱਦਾਂ ਤੁਹਾਨੂੰ ਪਹਿਲਾਂ ਵੀ ਆਖਿਆ, ਇਹਨਾਂ ਦਾ ਇੱਕੋ ਇੱਕ ਕੰਮ ਜਿਹੜਾ ਹੈਗਾ ਉਹ ਗੁੰਮਰਾਹ ਕਰਨਾ।
ਹੂੰ
ਤੁਸੀਂ ਮੈਨੂੰ ਦੱਸੋ ਕਿਹੜੇ ਵਿਰੋਧੀ ਨੇ ਕੀ ਆਖਿਆ, ਮੈਂ ਜਵਾਬ ਦੇ ਦੇਣਾ ਉਸਦਾ।
ਨਹੀਂ, ਸੁਖਬੀਰ ਸਿੰਘ ਬਾਦਲ ਜੀ ਕਹਿ ਰਹੇ ਨੇ, ਉਹਨਾਂ ਦਾ ਟਵੀਟ ਵੀ ਸਾਹਮਣੇ ਆਇਆ ਹੈ ਕਿ ਅੱਜ ਉਹ ਫੈਸਲਾ ਲਿਆ ਗਿਆ ਗੈਰ ਕਾਨੂੰਨੀ ਹੈ। ਤੇ ਜੋ ਰਵਨੀਤ ਬਿੱਟੂ ਨੇ, ਮਿਨਿਸਟਰ ਆਫ ਸਟੇਟ, ਉਹਨਾਂ ਨੇ ਵੀ ਕਿਹਾ ਹੈ ਕਿ ਹੁਣ ਜੋ ਫੈਸਲੇ CM ਦੇ ਵੱਲੋਂ ਲਏ ਜਾਂਦੇ ਸੀ, ਹੁਣ ਉਹਨਾਂ ਦੀ ਸਹਿਮਤੀ ਤੋਂ ਬਗੈਰ ਲਏ ਜਾਣਗੇ ਸਾਰੇ ਫੈਸਲੇ।
ਮੇਰਾ ਸਵਾਲ ਸਭ ਤੋਂ ਪਹਿਲਾਂ ਬਿੱਟੂ ਜੀ ਨੂੰ ਹੈ, ਜਦੋਂ ਉਹਨਾਂ ਨੂੰ ਲੁਧਿਆਣੇ ਦੇ ਲੋਕਾਂ ਨੇ ਨਕਾਰਿਆ, ਠੀਕ ਹੈ ਕਿ ਨਹੀਂ, ਦਿੱਲੀ ਦਰਬਾਰ ਦੇ ਅੱਗੇ ਗੋਡੇ ਟੇਕੇ ਉਹਨਾਂ ਨੇ ਮੋਦੀ ਸਾਹਿਬ ਤੋਂ ਇੱਕ ਕੁਰਸੀ ਲੈਣ ਵਾਸਤੇ, ਉਹਨਾਂ ਨੇ ਆਪਦੇ ਪਰਿਵਾਰ ਦੀ ਦੀ ਵੀ ਪਰਵਾਹ ਨਹੀਂ ਕੀਤੀ।
ਹੂੰ ਹੂੰ ਹੂੰ
ਬਿੱਟੂ ਸਾਹਿਬ ਉਹੀ ਨੇ ਨਾ, ਕਾਂਗਰਸ ਦੇ ਵਿੱਚ ਸੀ, ਐਮਪੀ ਵੀ ਹੁੰਦੇ ਸੀ ਜਦੋਂ ਇਹਨਾਂ ਦੀ ਸਰਕਾਰ ਸੀ। ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵਿੱਚ ਟਰਾਂਸਫਰਾਂ ਦੇ ਆਰਡਰ ਜਿਹੜਾ, ਬਾਕੀ ਆਰਡਰ ਜਿਹੜਾ ਕੌਣ ਦਿੰਦਾ ਸੀ? ਉਹ ਇੱਕ ਪਾਕਿਸਤਾਨੀ ਨਾਗਰਿਕ ਨਹੀਂ ਦਿੰਦਾ ਸੀ?
ਹੂੰ
ਉਦੋਂ ਦੇ ਬਿੱਟੂ ਸਾਹਿਬ ਕਦੇ ਨਹੀਂ ਬੋਲੇ। ਇਹ ਹੁਣ ਇਹਨਾਂ ਨੂੰ ਜਿਹੜਾ ਹੇਜ਼ ਦਰਦ ਯਾਦ ਆ ਰਿਹਾ। ਔਰ ਜਿੱਥੋਂ ਤੱਕ ਸੁਖਬੀਰ ਸਿੰਘ ਬਾਦਲ ਦੀ ਗੱਲ ਆ, ਉਹ ਕਿਹੜੇ ਮੂੰਹ ਨਾਲ ਇਹ ਕਹਿ ਰਿਹਾ ਕਿ ਪੰਜਾਬ ਨੂੰ ਲੁੱਟ ਖਾ ਲਿਆ, ਜਦ ਕਿ ਇਹਨਾਂ ਦੇ ਪਰਿਵਾਰ ਦੇ ਉੱਤੇ, ਇਹਨਾਂ ਦੀ ਪਾਰਟੀ ਦੇ ਉੱਤੇ, ਇਹਨਾਂ ਦੇ ਉੱਤੇ ਇਹ ਦੋਸ਼ ਲੱਗਦਾ ਰਿਹਾ ਕਿ ਪੰਜਾਬ ਦੀ ਜ਼ਮੀਨ, ਪੰਜਾਬ ਦਾ ਰੇਤਾ, ਪੰਜਾਬ ਦੀਆਂ ਸੰਪਤੀਆਂ ਜਿਹੜੀਆਂ ਹੈਗੀਆਂ ਨੇ ਉਹ ਇਹਨਾਂ ਨੇ ਲੁੱਟੀਆਂ ਨੇ।
ਹੂੰ ਹੂੰ ਹੂੰ
ਔਰ ਇਹਨਾਂ ਦੇ ਸਮੇਂ ਦੇ ਵਿੱਚ, ਕਿਉਂਕਿ ਉਦੋਂ ਬੀਜੇਪੀ ਤੇ Akali Dal ਇਕੱਠਾ ਹੁੰਦਾ ਸੀ, ਇਹਨਾਂ ਦੇ ਸਮੇਂ ਦੇ ਵਿੱਚ ਜਿਹੜੀਆਂ ਇਹ ਅਥਾਰਟੀਆਂ ਨੇ, ਚਾਹੇ ਪੁੱਡਾ ਹੈ, ਗਮਾਡਾ ਹੈ, ਗਲਾਡਾ ਹੈ, ਇਹ ਸਾਰੀਆਂ ਜਿਹੜੀਆਂ ਸੀ ਇੱਕ ਦਲਾਲੀ ਦਾ ਸੈਂਟਰ ਬਣੀਆਂ ਹੋਈਆਂ ਸੀ।
ਹੂੰ
ਅੱਜ ਤੇ ਇੱਥੇ ਡਿਜੀਟਲ ਰਜਿਸਟਰੀ ਹੁੰਦੀ ਹੈ, ਅੱਜ ਤੇ ਉੱਥੇ ਲੁੱਟ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਇਹ ਕਿਹੜੇ ਮੂੰਹ ਨਾਲ ਸਾਡੇ ਉਹ ਗੱਲ ਕਰਦੇ ਆ? ਔਰ ਦੂਸਰੀ ਗੱਲ ਜਿਹੜਾ ਹੈਗਾ ਕਿ ਜਿਹੜਾ ਚੇਅਰਮੈਨ ਕਿਹਨੂੰ ਲਗਾਇਆ, ਸਵਾਲ ਇਹ ਨਹੀਂ ਹੈ, ਸਵਾਲ ਇਹ ਪੈਦਾ ਹੁੰਦਾ ਕਿ ਇਹਨਾਂ ਦੇ ਸਮੇਂ ਦੇ ਵਿੱਚ ਜਿਹੜੇ ਚੇਅਰਮੈਨ ਲੱਗਦੇ ਸੀ ਉਹ ਇਹਨਾਂ ਦੇ ਦਰਬਾਰ ਦੇ ਵਿੱਚ ਫਿਰ ਹਾਜ਼ਰੀ ਕਿਉਂ ਭਰਦੇ ਸੀ?
ਹੂੰ
ਔਰ ਦੂਸਰੀ ਰਹੀ ਗੱਲ ਜਿਹੜੀ ਹੈ, ਸਾਡੀ ਇੱਕ ਪਾਰਦਰਸ਼ੀ ਸਰਕਾਰ ਹੈਗੀ ਹੈ। ਜੇ ਅਸੀਂ ਲੇਟੈਸਟ ਲੈਂਡ ਪੂਲਿੰਗ ਦੀ ਵੀ ਗੱਲ ਕਰੀਏ, ਜਿਹੜਾ ਲੁਧਿਆਣੇ ਦਾ 24,000 ਏਕੜ ਥਾਂ ਲੈਂਡ ਪੂਲਿੰਗ ਦੇ ਥਰੂ ਅਕਵਾਇਰ ਕਰਨਾ ਹੈਗਾ, ਲੈਣਾ ਹੈਗਾ, ਉਹ ਸਿੱਧਾ ਬੇਸਿਕਲੀ ਉਹਦਾ ਜਿਹੜਾ ਬੈਨੀਫਿਟ ਹੈਗਾ ਉਹ ਆਮ ਲੋਕਾਂ ਨੂੰ ਹੋਏਗਾ, ਉੱਥੇ ਉਦਯੋਗਿਕ ਵਿਕਾਸ ਲਈ ਹੋਏਗਾ। ਇਹ ਜਿਹੜੀ ਕਿਸੇ ਕਾਰਪੋਰੇਟ ਨੂੰ ਜ਼ਮੀਨ ਨਹੀਂ ਦੇਣੀ। ਜਿਵੇਂ ਇਹਨਾਂ ਦੇ ਹੁੰਦੇ ਜਿਹੜਾ ਹੈਗਾ ਲੈਂਡ ਮਾਫੀਆ ਕੰਮ ਕਰਦੇ ਸੀ, ਵੱਡੇ ਲੈਂਡਲੋਰਡ ਕੰਮ ਕਰਦੇ ਹੁੰਦੇ ਸੀ। ਇਹਨਾਂ ਨੂੰ ਸਿਰਦਰਦੀ, ਇਹਨਾਂ ਨੂੰ ਦਰਦ ਸਿਰਫ ਇਸ ਕਰਕੇ ਹੈਗਾ ਕਿ ਮਾਨ ਸਾਹਿਬ ਦੀ ਸਰਕਾਰ ਹੈ, ਉਹ ਪੰਜਾਬ ਨੂੰ ਵਿਕਾਸ ਦੀਆਂ ਲੀਹਾਂ ਤੇ ਕਿਉਂ ਲੈ ਕੇ ਜਾ ਰਹੀ ਹੈ, ਅੱਜ ਪੰਜਾਬ ਜਿਹੜੀਆਂ ਵਿਕਾਸ ਦੀਆਂ ਪਲਾਘਾਂ ਕਿਉਂ ਪੁੱਟ ਰਿਹਾ ਹੈਗਾ। ਇਸ ਕਰਕੇ ਲੋਕਾਂ ਦੇ ਮਨਾਂ ਦੇ ਵਿੱਚ ਗੁੰਮਰਾਹ ਇਹ ਤੇ ਵਹਿਮ ਤੇ ਭਰਮ ਪੈਦਾ ਕਰਨਾ ਚਾਹੁੰਦੇ ਹੈਗੇ। ਔਰ ਪੰਜਾਬ ਦੇ ਲੋਕ ਬੜੇ ਸਿਆਣੇ ਨੇ, ਉਹਨਾਂ ਨੂੰ ਪਤਾ ਹੈਗਾ ਇਹਨਾਂ ਦੀਆਂ ਸਰਕਾਰਾਂ ਨੇ ਦਸ਼ਕਾਂ ਤੱਕ ਪੰਜਾਬ ਦੀ ਜਿਹੜੀ ਲੁੱਟ ਉਹ ਕਿਸ ਤਰੀਕੇ ਨਾਲ ਕੀਤੀ ਹੈ। ਔਰ ਜਿਹੜੇ ਕਾਂਗਰਸ ਵਾਲੇ ਗੱਲ ਕਰਦੇ ਆ ਇਹਨਾਂ ਨੂੰ।
ਤੁਸੀਂ ਸਾਡੇ ਨਾਲ ਜੁੜੇ ਰਹੋ। ਸਾਡੇ ਨਾਲ ਅਰਸ਼ਦੀਪ ਕਲੇਰ ਵੀ ਜੁੜੇ ਹੋਏ ਨੇ, ਮੁੱਖ ਬੁਲਾਰਾ ਨੇ ਸ਼੍ਰੋਮਣੀ Akali Dal ਦੇ। ਸਰ, ਬਹੁਤ ਬਹੁਤ ਸਵਾਗਤ ਤੁਹਾਡਾ news18 punjab ਤੇ। ਹਾਲਾਂਕਿ ਨੀਲ ਗਰਗ ਸਾਡੇ ਨਾਲ ਜੁੜੇ, ਉਹਨਾਂ ਨੇ ਕਿਹਾ ਹੈ ਕਿ ਅੱਜ ਜੋ ਟਵੀਟ ਕੀਤੇ ਜਾ ਰਹੇ ਨੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜਾਂ ਹੋਰ ਵੀ ਵਿਰੋਧੀਆਂ ਦੇ ਵੱਲੋਂ, ਇਹ ਲੋਕਾਂ ਨੂੰ ਗੁੰਮਰਾਹ ਕਰਨ ਲਈ ਕੀਤੇ ਜਾ ਰਹੇ ਨੇ।
ਦੇਖੋ, ਮੈਂ ਪਹਿਲਾਂ ਨੀਲ ਗਰਗ ਸਾਹਿਬ ਨੂੰ ਕਹਿਣਾ ਚਾਹੁੰਦਾ ਵੀ ਤੋਲੋ ਫੇਰ ਬੋਲੋ।
ਹੂੰ
ਇਹਨਾਂ ਨੂੰ ਇਸ਼ੂ ਦੀ ਸਮਝ ਹੀ ਨਹੀਂ ਆ ਰਹੀ। ਇਹ ਪਤਾ ਨਹੀਂ ਕਿਹੜਾ ਘੋੜਾ ਭਜਾ ਰਹੇ ਨੇ।
ਹੂੰ
ਇਹ ਕਹਿੰਦੇ ਜੀ ਪੁਰਾਣੀਆਂ ਸਰਕਾਰਾਂ ਦੇ ਜਿਹੜੇ ਚੇਅਰਮੈਨ ਸੀ, ਇਹਨਾਂ ਦੇ ਹਾਜ਼ਰੀ ਭਰਦੇ ਸੀ। ਨੀਲ ਗਰਗ ਸਾਹਿਬ ਨੂੰ ਪਹਿਲਾਂ ਇਹ ਪਤਾ ਹੋਣਾ ਚਾਹੀਦਾ ਹੈ ਕਿ ਜਿਹੜੀ Punjab Regional Town Planning and Development Board ਹੈ, ਇਹਦੇ ਚੇਅਰਮੈਨ ਮੁੱਖ ਮੰਤਰੀ ਆਪ ਹੁੰਦੇ ਨੇ।
ਹੂੰ
ਇਹ ਐਕਟ ਹੈ, ਇਹ ਕੋਈ ਕੈਬਨਿਟ ਡਿਸੀਜਨ ਦੇ ਨਾਲ ਇਹ ਐਕਟ ਨਹੀਂ ਬਦਲੇ ਜਾ ਸਕਦੇ।
ਹੂੰ
ਇਹ 1995 ਦਾ ਐਕਟ ਹੈ।
ਜਿਹਦੇ 'ਚ ਜਿਹੜੇ CM ਹੁੰਦੇ ਨੇ ਉਹ ਇਹਦੇ ਚੇਅਰਮੈਨ ਹੁੰਦੇ ਨੇ ਤੇ ਜਿਹੜੇ ਕੈਬਨਿਟ ਮਿਨਿਸਟਰ ਹੁੰਦੇ ਨੇ ਉਹ ਸਾਰੇ ਇਹਦੇ ਮੈਂਬਰ ਹੁੰਦੇ ਨੇ।
ਹੂੰ
ਹੁਣ ਪਹਿਲਾਂ ਤਾਂ ਨੀਲ ਗਰਗ ਸਾਹਿਬ ਇਹ ਦੱਸ ਦੇਣ ਵੀ ਇੱਕ CM ਜਿਹੜਾ ਕਿ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ, ਉਹਨਾਂ ਤੋਂ ਪਾਵਰਾਂ ਲੈ ਕੇ ਚੀਫ ਸੈਕਟਰੀ ਨੂੰ ਦਿੱਤੀਆਂ ਗਈਆਂ, ਤੇ ਹੁਣ ਕੀ ਚੀਫ ਸੈਕਟਰੀ ਮੀਟਿੰਗ ਚੇਅਰ ਕਰਨਗੇ ਤੇ ਉਹਨਾਂ ਦੇ ਸਬਆਰਡੀਨੇਟ ਦੇ ਵਜੋਂ CM ਤੇ ਕੈਬਨਿਟ ਮਿਨਿਸਟਰ ਉੱਥੇ ਪੇਸ਼ ਹੋਇਆ ਕਰਨਗੇ?
ਹੂੰ ਹੂੰ
ਮਤਲਬ ਕੋਈ ਸਿਸਟਮ ਹੈ ਕਿ ਨਹੀਂ ਹੈ? ਤੁਸੀਂ ਇੱਕ ਐਕਟ ਨੂੰ, ਜਿਹੜਾ ਇੱਕ ਐਕਟ ਹੈ, ਜਿਹੜਾ ਐਕਟ ਦਾ ਸੈਕਸ਼ਨ 3 ਹੈ, ਤੁਹਾਡਾ ਕੈਬਨਿਟ ਡਿਸੀਜਨ ਉਹਨੂੰ ਕਿੱਦਾਂ ਅਬੋਲਿਸ਼ ਕਰ ਦੂਗਾ?
ਹੂੰ
ਮਤਲਬ ਦਿੱਲੀ ਦੀ ਭੁੱਖ ਐਡੀ ਵੱਧ ਗਈ ਹੈ ਕਿ ਦਿੱਲੀ ਸਿੱਧਾ ਕਾਬਜ਼ ਹੋਣਾ ਚਾਹ ਰਿਹਾ ਪੰਜਾਬ ਤੇ, ਤੇ ਹੁਣ ਉਹ ਚੁਣੇ ਹੋਏ ਨੁਮਾਇੰਦੇ ਜਿਹੜੇ ਕਿ ਮੁੱਖ ਮੰਤਰੀ ਨੇ ਉਹਨਾਂ ਨੂੰ ਵੀ ਉਹਨਾਂ ਨੇ ਬਾਹਰ ਕੱਢਤਾ।
ਹੂੰ
ਸੋ ਜੇ ਅਸੀਂ ਅੱਜ ਵੀ ਹਲੇ ਇਹੀ ਗੱਲਾਂ ਕਰੀ ਜਾਵਾਂਗੇ ਜੀ ਪੁਰਾਣੀਆਂ ਸਰਕਾਰਾਂ 'ਚ ਇਹ ਹੋਇਆ, 3 ਸਾਲ ਹੋ ਗਏ ਸੁਖਬੀਰ ਬਾਦਲ ਸਾਹਿਬ ਤੇ ਕੋਈ ਇਹਨਾਂ ਨੇ ਕੀਤਾ ਜੀ ਕਿ ਸੁਖਬੀਰ ਬਾਦਲ ਸਾਹਿਬ ਦੇ ਸਰਕਾਰ 'ਚ ਆਹ ਗਲਤ ਹੋਇਆ? ਕੱਲੀਆਂ ਗੱਲਾਂ ਮਾਰ ਕੇ ਤਾਂ ਨਹੀਂ ਚੈਨਲਾਂ ਤੇ ਬਹਿ ਕੇ ਸਰਨਾ।
ਹੂੰ ਹੂੰ ਜੀ
ਸੋ ਆਪਾਂ ਇਸ਼ੂ ਨੂੰ ਸਮਝੀਏ। ਤੁਸੀਂ ਪੰਜਾਬ ਦੇ ਜਿਹੜੇ ਐਕਟ ਬਣੇ ਹੋਏ ਨੇ।
ਜੀ ਕਲੇਰ ਜੀ, ਤੁਸੀਂ ਸਾਡੇ ਨਾਲ ਜੁੜੇ ਰਹੋ। ਮੈਂ ਜੋੜਨਾ ਚਾਹਾਂਗੀ, ਸਾਡੇ ਨਾਲ ਅਨਿਲ ਸਰੀਨ ਜੁੜੇ ਨੇ, ਬੀਜੇਪੀ ਦੇ ਆਗੂ ਨੇ। ਸਰ, ਬਹੁਤ ਬਹੁਤ ਸਵਾਗਤ ਤੁਹਾਡਾ news18 punjab ਤੇ। ਕਿਸ ਤਰੀਕੇ ਨਾਲ ਕੱਲ ਟ੍ਰਾਂਸਫਰ ਪਾਵਰ ਦਾ ਪੂਰਾ ਡਿਸੀਜਨ ਕੈਬਨਿਟ ਦੇ ਵੱਲੋਂ ਲਿਆ ਗਿਆ, ਰਵਨੀਤ ਬਿੱਟੂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਇੱਕ ਫਾਈਲ ਤੇ ਦਸਤਖਤ ਨਹੀਂ ਕੀਤੇ ਗਏ ਸੀ CM Bhagwant Mann ਦੇ ਵੱਲੋਂ, ਤਾਂ ਕਰਕੇ ਆ ਟ੍ਰਾਂਸਫਰ ਆਫ ਪਾਵਰ ਕੀਤੀ ਗਈ।
ਸਤਿ ਸ਼੍ਰੀ ਅਕਾਲ ਜੀ। ਦੇਖੋ, ਗੱਲ ਇਹ ਹੈ ਕਿ ਅਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਮੈਂ ਤਾਂ ਹੈਰਾਨ ਹਾਂ ਕਿ ਨੀਲ ਗਰਗ ਜੀ ਵਰਗੇ ਇੰਨੇ ਸਿਆਣੇ ਬੰਦੇ ਵੀ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ, ਕਿਉਂਕਿ ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਗਿਣੇ ਚੁਣੇ ਸਿਆਣੇ ਬੰਦਿਆਂ 'ਚ ਇਹਨਾਂ ਦਾ ਨਾਮ ਆਉਂਦਾ ਹੈਗਾ, ਲੇਕਿਨ ਮਜਬੂਰੀ ਹੈ ਇਹਨਾਂ ਦੀ।
ਹੂੰ ਹੂੰ
ਇੱਕ ਚੀਫ ਮਿਨਿਸਟਰ ਇਸ ਦਾ ਚੇਅਰਮੈਨ ਹੋਵੇ, ਉਹਦੀ ਥਾਂ ਤੇ ਆਪਾਂ ਚੀਫ ਸੈਕਟਰੀ ਨੂੰ ਚੇਅਰਮੈਨ ਬਣਾ ਦਈਏ ਤੇ ਇਸ ਤੋਂ ਛੋਟੀ ਗੱਲ ਨਹੀਂ ਹੈ, ਬਹੁਤ ਵੱਡਾ ਖੇਲ ਪੰਜਾਬ ਨਾਲ ਜਿਹੜਾ ਹੈਗਾ ਦਿੱਲੀ ਦੇ ਲੋਕ ਕਰ ਰਹੇ ਨੇ।
ਹੂੰ ਹੂੰ
ਕਾਰਨ ਕੀ ਹੈ ਕਿ ਇੱਕ ਚੀਜ਼ ਸਮਝ ਲਓ, ਇਹ ਦਿੱਲੀ ਵਾਲਿਆਂ ਨੇ ਪੰਜਾਬ ਨੂੰ ਲੁੱਟ ਕੇ ਲੈ ਜਾਣਾ
ਹੂੰ
ਤੇ ਮੁੜ ਕੇ ਜੇਲ੍ਹ ਕੌਣ ਜਾਏਗਾ? ਦਿੱਲੀ ਵਾਲਿਆਂ ਤੇ ਲੁੱਟ ਕੇ ਲੈ ਜਾਣਾ ਪੰਜਾਬ ਨੂੰ, ਉਹਦਾ ਮੁੜ ਕੇ ਉਹਦੇ ਬਾਅਦ ਜਿਹੜੇ ਇਹਦੇ ਕੰਸੀਕੁਐਂਸਿਸ ਹੈਗੇ ਨੇ ਉਹ ਕੌਣ ਭੁਗਤੇਗਾ?
ਹੂੰ ਹੂੰ
ਇੱਕ ਚੀਫ ਮਿਨਿਸਟਰ ਨੂੰ ਤੁਸੀਂ ਹਟਾ ਕੇ ਚੀਫ ਸੈਕਟਰੀ ਦੇ ਕੋਲ ਪਾਵਰ ਦੇ ਰਹੇ ਹੋ, ਕਿਉਂ?
ਹੂੰ ਹੂੰ
ਕਿਉਂਕਿ ਥੋੜਾ ਬਹੁਤਾ ਪੰਜਾਬੀ ਗੈਰਤ ਦਾ ਮੈਂ ਕਹਿੰਦਾ ਅੰਸ਼ ਸ਼ਾਇਦ ਆਮ ਆਦਮੀ ਪਾਰਟੀ ਦੇ ਕੁਝ ਲੀਡਰਾਂ 'ਚ ਬਚ ਗਿਆ ਹੋਵੇ।
ਹੂੰ
ਵੈਸੇ ਸਭ ਕੁਝ ਗਵਾ ਚੁੱਕੇ ਨੇ ਕੇਜਰੀਵਾਲ ਦੇ ਚਰਨਾਂ 'ਚ।
ਹੂੰ
ਪੰਜਾਬੀ ਵੀ ਪੰਜਾਬੀਅਤ ਔਰ ਪੰਜਾਬੀਆਂ ਨੂੰ ਗਿਰਵੀ ਰੱਖਿਆ ਇਹਨਾਂ ਨੇ ਅਰਵਿੰਦ ਕੇਜਰੀਵਾਲ ਦੇ ਕੋਲ।
ਹੂੰ
ਇੱਕ ਚੀਫ ਮਿਨਿਸਟਰ ਥਾਂ ਤੇ ਚੀਫ ਸੈਕਟਰੀ ਤੁਸੀਂ ਚੇਅਰਮੈਨ ਬਣਾਓਗੇ?
ਹੂੰ
ਜਿਹੜਾ ਅਰਬਨ ਡਿਵੈਲਪਮੈਂਟ ਦਾ ਮਿਨਿਸਟਰ ਹੁੰਦਾ ਉਹਦਾ ਵਾਈਸ ਚੇਅਰਮੈਨ ਹੁੰਦਾ, ਕਿਆ ਉਹ ਸੀਐਸ ਦੇ ਥੱਲੇ ਬੈਠੇਗਾ?
ਹੂੰ ਹੂੰ
ਤੇ ਚੇਅਰਮੈਨ ਹੀ ਸੀਐਸ ਕਰੇਗਾ ਔਰ ਮੰਤਰੀ ਔਰ ਜਿਹੜੇ ਹੋਰ ਨੇ ਉਹ ਉਹਦੇ ਥੱਲੇ ਬੈਠਣਗੇ। ਮਤਲਬ ਇੱਕ ਮਜ਼ਾਕ ਬਣਾ ਕੇ ਰੱਖ ਲਿਆ। ਇਹਦਾ ਸਿੱਧਾ ਸਿੱਧਾ ਜਿਹੜਾ ਹੈਗਾ ਉਹ ਇਸ਼ੂ ਹੈਗਾ ਕਿ ਜਿਹੜੇ ਇੱਥੇ ਥੋੜੇ ਬਹੁਤੇ ਪੋਲੀਟੀਕਲ ਥੋੜੀ ਜਿਹੀ ਰੀੜ੍ਹ ਦੀ ਹੱਡੀ ਕਿਸੇ 'ਚ ਬਚੀ ਹੋਣੀ ਹੈ ਜੇ ਕੋਈ, ਤੇ ਉਹਨਾਂ ਨੇ ਇਹ ਫਾਈਲਾਂ ਦੇ ਉੱਤੇ ਜਿਸ ਤਰੀਕੇ ਨਾਲ ਦਿੱਲੀ ਚਲਾਉਣੇ ਚਾਹੁੰਦੇ ਆ, ਲੁੱਟਣਾ ਚਾਹੁੰਦੇ ਆ ਪੰਜਾਬ ਨੂੰ, ਔਰ ਇਹ ਸਾਰਾ ਕੁਝ ਜਿਹੜਾ ਹੈਗਾ ਵਾ, ਇੱਕ 24,000 ਏਕੜ ਦੀ ਗੱਲ ਕਰ ਰਹੇ ਸੀ ਨੀਲ ਗਰਗ ਸਾਹਿਬ। ਨੀਲ ਗਰਗ ਸਾਹਿਬ, 24,000 ਏਕੜ ਦਾ ਮਤਲਬ ਪਤਾ ਆਪਾਂ ਨੂੰ?
ਚਲੋ ਜਵਾਬ ਲੈ ਲਈਏ ਜੀ ਨੀਲ ਗਰਗ ਜੀ।
ਨਹੀਂ, ਇੱਕ ਸੈਕਿੰਡ, ਇੱਕ ਮਿੰਟ, ਪੂਰੀ ਕਰ ਗੱਲ ਪੂਰੀ ਕਰ ਲੈਣ ਦਿਓ।
ਜੀ,
24,000 ਏਕੜ ਨੂੰ ਵਸਾਉਣ ਦਾ ਮਤਲਬ ਪਤਾ ਹੈ ਕਿੰਨੀ ਵੱਡੀ ਜਗ੍ਹਾ ਹੈ ਉਹ? ਕਿਹੜੀ ਪੋਪੂਲੇਸ਼ਨ ਹੈ ਜਿਹੜੀ ਇੱਥੇ ਪੰਜਾਬ 'ਚ ਤੁਸੀਂ ਵਸਾਉਣਾ ਚਾਹੁੰਦੇ ਹੋ, ਜਿਹੜਾ ਇਹਦੀ ਡਿਵੈਲਪਮੈਂਟ ਦੇ ਵਿੱਚ ਤੁਹਾਨੂੰ ਇੰਨੀ ਜਗ੍ਹਾ ਖਰੀਦੇਗੀ ਔਰ ਕਰੇਗੀ? ਤੁਸੀਂ ਲੈਂਡ ਪੂਲਿੰਗ ਦਾ, ਨੀਲ ਗਰਗ ਸਾਹਿਬ, ਥੋੜੇ ਦਿਨ ਠਹਿਰ ਜਾਓ। ਇਹ 2 ਸਾਲ ਪਹਿਲਾਂ ਤੁਸੀਂ ਲੈ ਕੇ ਆਏ ਸੀ ਇਸ ਸਕੀਮ ਨੂੰ, ਜਦੋਂ ਅਮਨ ਅਰੋੜਾ ਅਰਬਨ ਡਿਵੈਲਪਮੈਂਟ ਦੇ ਮਿਨਿਸਟਰ ਸਨ। ਉਤੋਂ ਦਿੱਲੀ ਦੇ ਲੋਕਾਂ ਨੇ ਜ਼ਮੀਨਾਂ ਖਰੀਦੀਆਂ ਹੋਈਆਂ ਨੇ। ਇਹ ਪਰਦਾ ਜਲਦੀ ਫਾਸ਼ ਹੋ ਜਾਊਗਾ, ਜ਼ਿਆਦਾ ਦਿਨ ਨਹੀਂ ਲੱਗਣੇ।
ਸਰੀਨ ਜੀ, ਚਲੋ ਥੋੜਾ ਸ਼ਾਰਟ ਚ ਰੱਖੀਏ, ਮੈਂ ਜਵਾਬ ਲੈਣੀ ਨੀਲ ਗਰਗ ਜੀ।
ਇਸ ਕਰਕੇ
ਸਰੀਨ ਜੀ ਕਹਿ ਰਹੇ ਨੇ ਕਿ ਸਿੱਧੇ ਤੌਰ ਤੇ ਹੁਣ ਪੰਜਾਬ ਗੈਰ ਪੰਜਾਬੀਆਂ ਦੇ ਵੱਲੋਂ ਚਲਾਇਆ ਜਾ ਰਿਹਾ ਹੈ।
ਦੇਖੋ ਮੈਡਮ, ਜਿੱਦਾਂ ਮੈਂ ਪਹਿਲਾਂ ਵੀ ਆਖਿਆ ਕਿ ਇਹ ਇਹਨਾਂ ਦਾ ਕੰਮ ਇੱਕੋ ਹੀ ਆ, ਕਿਉਂਕਿ ਲੋਕ ਇਹਨਾਂ ਨੂੰ ਪੰਜਾਬ ਦੇ ਨਕਾਰ ਚੁੱਕੇ ਆ, ਲੋਕਾਂ ਨੂੰ ਗੁੰਮਰਾਹ ਕਿਵੇਂ ਕੀਤਾ ਜਾਵੇ। ਹੁਣ ਜਿਹੜਾ ਚੇਅਰਮੈਨ ਲਾਉਣ ਦਾ ਫੈਸਲਾ ਹੈ ਉਹ ਪੰਜਾਬ ਕੈਬਨਿਟ ਨੇ ਕੀਤਾ ਆ, ਔਰ ਪੰਜਾਬ ਕੈਬਨਿਟ ਦੇ ਵਿੱਚ ਜਿਹੜੇ ਮੰਤਰੀ ਨੇ ਉਹ ਪੰਜਾਬੀ ਨੇ, ਮੁੱਖ ਮੰਤਰੀ ਉਹ ਪੰਜਾਬੀ ਹੈਗਾ। ਇਹ ਕਿਉਂ ਵਰਗਲਾਉਣ ਦੀ ਕੋਸ਼ਿਸ਼ ਕਰ ਰਹੇ ਨੇ? ਔਰ ਮੈਂ ਜਦੋਂ ਤੁਹਾਨੂੰ ਇਹ ਦੱਸ ਰਿਹਾ ਹੈਗਾ, ਸਰਕਾਰ ਦਾ ਮੰਤਵ ਜਿਹੜਾ ਇਹ ਹੈਗਾ ਕਿ ਜਿਹੜੀ ਵਿਕਾਸ ਹੈਗੀ ਹੈ, ਜਿਹੜਾ ਡਿਵੈਲਪਮੈਂਟ ਦਾ ਕੰਮ ਹੈਗਾ, ਇੱਕ ਗੈਰ ਰਾਜਨੀਤਿਕ ਨਿਗਰਾਨੀ ਹੇਠ ਦੇ ਕੇ ਉਹਦਾ ਚੇਅਰਮੈਨ ਲਗਾਇਆ, ਉਸ ਤੋਂ ਬਾਅਦ ਥੱਲੇ ਡਿਪਟੀ ਕਮਿਸ਼ਨਰ ਤੇ ਜਿਹੜੇ ਕਮਿਸ਼ਨਰ ਹੈਗੇ ਉਹਨਾਂ ਨੂੰ ਅਥਾਰਟੀ ਦਿੱਤੀ ਗਈ ਹੈਗੀ ਹੈ ਤਾਂ ਕਿ ਇਹ ਕੰਮ ਦੇ ਉੱਤੇ ਕਲੋਜ਼ ਵਾਚ ਹੋ ਸਕੇ, ਪ੍ਰੋਪਰ ਨਿਗਰਾਨੀ ਹੋ ਸਕੇ ਔਰ ਉਹਦਾ ਵਿਕਾਸ ਹੋ ਸਕੇ। ਔਰ ਇਹਨਾਂ ਲੋਕਾਂ ਨੇ ਭਾਵੇਂ ਕਿਸੇ ਵੀ ਡਿਪਾਰਟਮੈਂਟ ਦਾ ਕੋਈ ਚੇਅਰਮੈਨ ਹੈਗਾ, ਤੁਸੀਂ ਮੈਨੂੰ ਦੱਸੋ ਕਿਸੇ ਡਿਪਾਰਟਮੈਂਟ ਦਾ ਚੇਅਰਮੈਨ ਸਰਕਾਰ ਤੋਂ ਵੱਡਾ ਕਿਵੇਂ ਹੋ ਜਾਊਗਾ, ਮੁੱਖ ਮੰਤਰੀ ਤੋਂ ਵੱਡਾ ਕਿਵੇਂ ਹੋ ਜਾਊਗਾ? ਕਿਉਂ ਇਹ ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ? ਕਿਉਂ ਇਹ ਭੰਬਲ ਭੂਸੇ ਦੇ ਵਿੱਚ ਪਾ ਰਹੇ ਨੇ? ਕਿਉਂ ਇਹ
ਜੀ ਕਲੇਰ ਜੀ, ਛੋਟਾ ਜਿਹਾ ਜਵਾਬ। ਉਹ ਕਹਿੰਦੇ ਨੇ ਕਿਸੇ ਵੀ ਡਿਪਾਰਟਮੈਂਟ ਦਾ ਚੇਅਰਮੈਨ ਮੁੱਖ ਮੰਤਰੀ ਤੋਂ ਵੱਡਾ ਕਿਵੇਂ ਹੋ ਸਕਦਾ?
ਦੇਖੋ ਮੈਂ ਨਾ ਜੀ, ਮੈਨੂੰ ਸਮਝ ਨਹੀਂ ਆ ਰਹੀ, ਜਿਹੜੇ ਸਾਡੇ ਇਹ ਹੈਗੇ ਨੇ ਨੀਲ ਗਰਗ ਸਾਹਿਬ, ਇਹ ਹੁਣ ਇੰਨਾ ਜ਼ਿਆਦਾ ਜਸਟੀਫਾਈ ਕਰਨ ਦੇ ਚੱਕਰ 'ਚ ਪੈ ਗਏ ਨੇ। ਮੈਨੂੰ ਸਿੱਧਾ ਜਿਹਾ ਜਵਾਬ ਦੇ ਦੇਣ ਕਿ ਜਿਹੜੀ ਅਥਾਰਟੀ ਦਾ ਸੀਐਮ ਚੇਅਰਮੈਨ ਹੈ, ਕੀ ਹੁਣ ਸੀਐਮ ਦੇ ਉੱਤੋਂ ਵਿਸ਼ਵਾਸ ਉੱਠ ਗਿਆ ਆਮ ਆਦਮੀ ਪਾਰਟੀ ਦਾ? ਮਤਲਬ Bhagwant Mann ਦੀ ਕਾਰਗੁਜ਼ਾਰੀ ਤੇ ਜਿੱਦਾਂ ਕਾਂਗਰਸ ਨੇ ਕੈਪਟਨ ਅਮਰਿੰਦਰ ਸਿੰਘ ਸਾਹਿਬ ਨੂੰ 4.5 ਸਾਲ ਬਾਅਦ ਇਹ ਕਹਿਤਾ ਸੀ ਵੀ ਨਿਕੰਮੇ ਨੇ, ਨਕਾਰਾ ਨੇ।
ਨਹੀਂ, ਪਰ ਉਹ ਕਹਿ ਰਹੇ ਕਿ ਕਿਸੇ ਵੀ ਡਿਪਾਰਟਮੈਂਟ ਦਾ ਚੇਅਰਮੈਨ ਮੁੱਖ ਮੰਤਰੀ ਤੋਂ ਵੱਡਾ ਕਿਵੇਂ ਹੋ ਸਕਦਾ?
ਜਦੋਂ ਚੇਅਰਮੈਨ ਬਣਾਤਾ ਜੀ ਇੱਕ ਅਥਾਰਟੀ ਦੇ ਵਿੱਚ, ਜਦੋਂ ਚੇਅਰਮੈਨ ਚੀਫ ਸੈਕਟਰੀ ਬਣ ਗਿਆ, ਮੁੱਖ ਮੰਤਰੀ ਨੂੰ ਹਟਾਤਾ ਬਤੌਰ ਚੇਅਰਮੈਨ ਦੇ, ਤਾਂ ਫਿਰ ਆਮ ਆਦਮੀ ਪਾਰਟੀ ਨੇ ਸਰਟੀਫਿਕੇਟ ਦੇਤਾ ਕਿ Bhagwant Mann ਨਿਕੰਮੇ ਨੇ ਜਾਂ ਨਕਾਰਾ ਨੇ, ਜਾਂ Bhagwant Mann ਨੇ ਦਿੱਲੀ ਦੇ ਕਹੇ ਤੇ ਦਸਤਖਤ ਕਰਨੇ ਤੋਂ ਨਾ ਕਰਤੀ, ਇਹ ਇੱਕ ਕਾਰਨ ਹੈ। ਨਹੀਂ, ਜਿਹੜਾ ਐਕਟ ਪ੍ਰੋਵਾਈਡ ਕਰਦਾ, ਦੇਖੋ ਬੜੀ ਸਿੰਪਲ ਜਿਹੀ ਗੱਲ ਹੈ, 1995 ਦਾ ਐਕਟ ਹੈ, ਐਕਟ ਦੇ ਸੈਕਸ਼ਨ 3 ਮੁਤਾਬਕ ਇਹ ਬੋਰਡ ਕਨਸਟੀਟਿਊਟ ਹੁੰਦਾ ਹੈ।
ਜਿਹਦੇ 'ਚ ਜਿਹੜੇ ਚੀਫ ਮਿਨਿਸਟਰ ਨੇ ਉਹ ਚੇਅਰਮੈਨ ਹੁੰਦੇ ਨੇ, ਬਾਕੀ ਮਿਨਿਸਟਰ ਜਿਹੜੇ ਹੁੰਦੇ ਨੇ ਉਹ ਵਾਈਸ ਚੇਅਰਮੈਨ ਹੁੰਦੇ ਨੇ। ਸੋ ਐਕਟ ਨੂੰ ਕਦੇ ਵੀ ਕੋਈ ਕੈਬਨਿਟ ਦਾ ਡਿਸੀਜਨ, ਇਹ ਕਹਿੰਦੇ ਨੇ ਨਾ ਜੀ ਪੰਜਾਬ ਦੀ ਕੈਬਨਿਟ ਨੇ ਫੈਸਲਾ ਲਿਆ, ਕੈਬਨਿਟ ਕੋਲੇ ਅਧਿਕਾਰ ਹੀ ਹੈ ਨਹੀਂ। ਐਕਟ ਨੂੰ ਓਵਰਰੂਲ ਕਰਨ ਦਾ ਕੈਬਨਿਟ ਕੋਲੇ ਕੋਈ ਅਧਿਕਾਰ ਨਹੀਂ। ਇਹ ਸਿਰਫ ਤੇ ਸਿਰਫ ਪੰਜਾਬ ਦੀ ਲੁੱਟ ਕਰਨ ਦੇ ਲਈ ਅਰਵਿੰਦ ਕੇਜਰੀਵਾਲ ਦੇ ਪ੍ਰੈਸ਼ਰ ਹੇਠ ਇਹ ਫੈਸਲਾ ਲਿਆ। ਔਰ ਮੈਂ ਅੱਜ ਨੀਲ ਗਰਗ ਸਾਹਿਬ ਨੂੰ ਫਿਰ ਕਹਿਣਾ ਕਿ ਹੁਣ ਵੀ ਵਕਤ ਹੈ, ਪੰਜਾਬ ਨਾਲ ਖੜ ਜਾਓ, ਦਿੱਲੀ ਦੀ ਗੁਲਾਮੀ ਬੰਦ ਕਰ ਦਿਓ, ਨਹੀਂ ਦਿੱਲੀ ਵਾਲਿਆਂ ਨੇ ਲੁੱਟ ਕੇ ਚਲੇ ਜਾਣਾ, ਜਵਾਬਦੇਹੀਆਂ ਤੁਹਾਡੀਆਂ ਆਉਣੀਆਂ ਨੇ, ਇਹ ਭੁਗਤਣੀਆਂ ਤੁਹਾਨੂੰ ਪੈਣੀਆਂ ਨੇ ਉਹਦੇ।
ਤੇ ਛੋਟਾ ਜਿਹਾ ਜਵਾਬ ਨੀਲ ਗਰਗ ਜੀ, ਬਹੁਤ ਸ਼ਾਰਟ ਰੱਖਿਓ।
ਜੇ ਗੁਲਾਮੀ ਖੁਦ ਗੁਲਾਮੀ ਕਰਦੇ ਕਰਦੇ ਬੀਜੇਪੀ ਦੀਆਂ ਸਾਨੂੰ ਗੁਲਾਮੀ ਦੀਆਂ ਮੱਤਾਂ ਦੇ ਰਹੇ ਨੇ। ਔਰ ਮੈਂ ਇਹਨਾਂ ਨੂੰ ਦੱਸ ਦਿਆਂ, ਕੋਈ ਵੀ ਐਕਟ ਬਣਦਾ, ਕੋਈ ਵੀ ਬਿੱਲ ਬਣਦਾ ਹੈਗਾ, ਉਹ ਲੋਕਾਂ ਦੀ ਭਲਾਈ ਵਾਸਤੇ ਹੁੰਦਾ ਹੈਗਾ। ਜੋ ਲੋਕਾਂ ਦੀ ਭਲਾਈ ਵਾਸਤੇ ਉਸ ਦੇ ਵਿੱਚ ਡੈਲੀਗੇਟ ਆਫ ਪਾਵਰ ਕਰਨੀ ਬਣਦੀ ਹੈ ਤੇ ਜੋ ਕਰ ਦਿੱਤੀ ਜਾਂਦੀ ਹੈ, ਉਹ 'ਚ ਪੰਜਾਬ ਦੇ ਲੋਕਾਂ ਦਾ ਭਲਾ ਹੋਏਗਾ ਜਾਂ ਨੁਕਸਾਨ ਹੋਏਗਾ? ਤੁਸੀਂ ਕਿਉਂ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਹੋ? ਲੋਕ ਹੁਣ ਤੁਹਾਡੀਆਂ ਗੱਲਾਂ ਦੇ ਵਿੱਚ ਨਹੀਂ ਆਉਂਦੇ। ਤੁਸੀਂ ਲਗਾਤਾਰ ਲਗਾਤਾਰ ਬੀਜੇਪੀ ਦੀ ਗੁਲਾਮੀ ਕੀਤੀ ਹੈ, ਗਿੜਗੜਾਏ ਹੋ। ਈਵਨ ਜਦੋਂ ਕਿਸਾਨ ਅੰਦੋਲਨ ਸ਼ੁਰੂ ਹੋਇਆ, ਕਿਸਾਨ ਬਿੱਲ ਸੀ, ਤੁਸੀਂ ਲਗਾਤਾਰ ਗਿੜਗੜਾਉਂਦੇ ਰਹੇ ਆਪਣੀ ਇੱਕ ਮੁੱਖ ਇੱਕ ਮੰਤਰੀ ਦੀ ਸੀਟ ਨੂੰ ਬਚਾਉਣ ਵਾਸਤੇ। ਔਰ ਇਹ ਤਾਂ ਲੋਕਾਂ ਦਾ ਪ੍ਰੈਸ਼ਰ ਸੀ ਜਿਹਦੇ ਵਿੱਚ ਬਾਅਦ ਚ ਤੁਹਾਨੂੰ ਯਾਨੀ ਕਿ ਅਸਤੀਫਾ ਦੇਣਾ ਪਿਆ। ਅੱਜ ਵੀ Akali Dal ਬੀਜੇਪੀ ਦੇ ਨੱਕ ਰਗੜ ਰਹੇ ਕਿ ਸਾਡੇ ਨਾਲ ਸਮਝੌਤਾ ਕਰ ਲਓ, ਕਿਉਂਕਿ ਸਾਡੇ ਕੋਲੇ ਪੰਜਾਬ ਦੇ ਵਿੱਚ ਸਕੂਟਰ ਤੇ ਬਹਾਉਣ ਨੂੰ ਸਵਾਰੀਆਂ ਵੀ ਨਹੀਂ ਹੈਗੀਆਂ ਅੱਜ ਦੀ ਡੇਟ ਦੇ ਵਿੱਚ। ਇਸ ਕਰਕੇ ਯਾਨੀ ਕਿ ਤੁਸੀਂ ਸਾਡੇ ਨਾਲ ਮਤਲਬ ਗੱਲਾਂ ਕਰਦੇ ਹੋ ਗੁਲਾਮੀ ਦੀਆਂ, ਇਹਦੇ ਵਿੱਚ ਕਿਹੜੀ ਗੁਲਾਮੀ ਹੋ ਗਈ? ਮੈਂ ਬਾਰ-ਬਾਰ ਇਹ ਚੀਜ਼ ਕਹਿ ਰਿਹਾ ਵੀ ਕੋਈ ਵੀ ਚੇਅਰਮੈਨ ਕਿਸੇ ਵੀ ਡਿਪਾਰਟਮੈਂਟ ਦਾ ਚੇਅਰਮੈਨ ਹੈ, ਉਹ ਮੰਤਰੀ ਤੋਂ ਜਾਂ ਸਰਕਾਰ ਤੋਂ ਵੱਡਾ ਕਿਵੇਂ ਹੋ ਸਕਦਾ ਹੈਗਾ?
ਜੀ, ਲਾਸਟ ਕਮੈਂਟ ਅਨਿਲ ਸਰੀਨ ਜੀ, ਬਹੁਤ ਛੋਟਾ ਜਿਹਾ ਰੱਖਿਓ।
ਨੀਲ ਗਰਗ ਸਾਹਿਬ, ਤੁਹਾਨੂੰ Akali Dal ਔਰ ਬੀਜੇਪੀ ਦੇ ਪੁਰਾਣੇ ਰਿਸ਼ਤੇ ਦੀ ਬੜੀ ਚਿੰਤਾ ਹੈਗੀ ਹੈ। ਆਪਣੀ ਔਰ ਕਾਂਗਰਸ ਦੀ ਜਿਹੜੀ ਆ ਡੋਰ ਦਰਵਾਜ਼ੇ ਦੇ ਪਿੱਛੇ ਗੁੱਟਰ ਗੁੰ ਗੁੱਟਰ ਗੁੰ ਕਰਦੇ ਹੋ, ਉਹਦੇ ਬਾਰੇ ਵੀ ਜਰਾ ਪਬਲਿਕ ਨੂੰ ਦੱਸ ਦਿਓ। ਰਹੀ ਗੱਲ ਐਸੇ, ਮੈਂ ਵਿਸ਼ੇ ਤੋਂ ਹਟਣਾ ਨਹੀਂ ਚਾਹੁੰਦਾ ਕਿਉਂਕਿ ਮੈਂ ਵਿਸ਼ੇ ਤੇ ਰਹਿਣਾ ਚਾਹੁੰਦਾ। ਨੀਲ ਗਰਗ ਸਾਹਿਬ ਵਿਸ਼ੇ ਨੂੰ ਹਟਾਉਣਾ ਚਾਹੁੰਦੇ ਨੇ। ਮੇਰਾ ਵਿਸ਼ਾ ਇਹ ਹੈ ਨੀਲ ਗਰਗ ਸਾਹਿਬ, ਤੁਸੀਂ ਕਿਹਾ ਕਿ ਜੀ ਹੋਰ ਜਿਹੜਾ ਹੈਗਾ ਇਹ ਕੰਮ ਤੇਜ਼ੀ ਨਾਲ ਹੋਏਗਾ। ਇਹਦਾ ਮਤਲਬ ਤੇ ਮੰਨਦੇ ਹੋ ਕਿ 3 ਸਾਲ ਤੁਹਾਡੀ ਸਰਕਾਰ ਨੇ ਡੱਕਾ ਨਹੀਂ ਤੋੜਿਆ। ਤੁਹਾਡੇ ਚੀਫ ਮਿਨਿਸਟਰ ਦੇ ਆਖੇ ਤੁਹਾਡਾ ਚੀਫ ਸੈਕਟਰੀ ਨਹੀਂ ਲੱਗਦਾ ਔਰ ਚੀਫ ਸੈਕਟਰੀ ਦੇ ਅੱਗੇ ਡੀਸੀ ਤੁਹਾਡਾ ਕੰਮ ਨਹੀਂ ਕਰਦੇ। ਤੁਸੀਂ ਇਹੀ ਕਹਿਣਾ ਚਾਹੁੰਦੇ ਹੋ ਨਾ ਕਿ ਵੀ ਕੰਮ ਜਿਹੜਾ ਹੈਗਾ ਡੀਸੀ ਹੋਰ ਐਕਟਿਵ ਕਰੇਗਾ, ਉਹ ਕਰੇਗਾ। ਵੀ ਡਿਸੀਜਨ ਤੇ ਅਥਾਰਟੀ ਨੇ ਲੈਣਾ ਹੈ। ਜੇ ਸੀਐਮ ਚੇਅਰਮੈਨ ਸੀਗਾ ਉਸ ਅਥਾਰਟੀ ਦਾ, ਤੇ ਇਹਦਾ ਮਤਲਬ ਕਿਆ ਚੀਫ ਸੈਕਟਰੀ ਜਾਂ ਡਿਪਾਰਟਮੈਂਟਲ ਸੈਕਟਰੀ ਜਾਂ ਥੱਲੇ ਡੀਸੀ ਉਹਦਾ ਕੰਮ ਨਹੀਂ ਸੀ ਕਰਦੇ?
ਜੀ।
ਸੋ ਇਸ ਕਰਕੇ ਇੱਕ ਲੋਕਾਂ ਨੂੰ ਬੇਵਕੂਫ ਬਣਾਉਣਾ ਬੰਦ ਕਰੋ, ਦਿੱਲੀ ਦੀ ਚਾਕਰੀ ਬੰਦ ਕਰੋ।
ਬਹੁਤ ਬਹੁਤ ਸ਼ੁਕਰੀਆ। ਨੀਲ ਗਰਗ ਆਮ ਆਦਮੀ ਪਾਰਟੀ ਦੇ ਆਗੂ ਸਾਡੇ ਨਾਲ ਜੁੜੇ, ਬਹੁਤ ਬਹੁਤ ਸ਼ੁਕਰੀਆ ਸਰ। ਅਰਸ਼ਦੀਪ ਸਿੰਘ ਕਲੇਰ, ਸ਼੍ਰੋਮਣੀ Akali Dal ਦੇ ਚੀਫ ਸਪੋਕਸਪਰਸਨ ਸਾਡੇ ਨਾਲ ਜੁੜੇ, ਬਹੁਤ ਬਹੁਤ ਸ਼ੁਕਰੀਆ। ਅਨਿਲ ਸਰੀਨ, ਬੀਜੇਪੀ ਦੇ ਆਗੂ ਸਾਡੇ ਨਾਲ ਜੁੜੇ, ਬਹੁਤ ਬਹੁਤ ਸ਼ੁਕਰੀਆ। ਹਾਲਾਂਕਿ ਬੀਤੇ ਕੱਲ੍ਹ ਡਿਸੀਜਨ ਲਿਆ ਗਿਆ ਹੈ, ਪਰ ਹੁਣ ਵਿਰੋਧੀ ਲਗਾਤਾਰ ਹਮਲਾਵਰ ਨੇ। ਇਸ ਗੱਲ ਦਾ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਸੀਐਮ ਦੀਆਂ ਪਾਵਰਸ ਲੈ ਕੇ ਚੀਫ ਸੈਕਟਰੀ ਨੂੰ ਦਿੱਤੀਆਂ ਗਈਆਂ ਤੇ ਟ੍ਰਾਂਸਫਰ ਪਾਵਰ ਕੀਤਾ ਗਿਆ।